ਸਰੂਪ ਕਰਕੇ ਸਿੱਖ ਵੱਖਰੀ ਕੌਮ ਹੈ ਧਾਰਮਿਕ ਗ੍ਰੰਥ ਕਰਕੇ ਇਸ਼ਟ ਕਰਕੇ ਸਿੱਖ ਵੱਖਰੀ ਕੌਮ ਹੈ 18 ਤਾ ਤਿਆਗ ਗੀਤਾ ਦੇ 30 ਪਾਰਿਆ ਕੁਰਾਨ ਦੇ ਕੁਰਾਨ ਦੇ 30 ਪਾਰਿਆਂ ਵਿੱਚ ਕਿਸੇ Hindu ਦੀ ਸਵਰਗ ਦੀ ਪ੍ਰਾਪਤੀ ਵਾਸਤੇ ਕੋਈ ਲਿਖਿਆ ਵਿਖਾ ਦਿਓ ਵਿਦਵਾਨ ਗੀਤਾ ਦੇ 18 ਧਾਵਾਂ ਵਿੱਚ ਕਿਸੇ ਮੁਸਲਮਾਨ ਦੇ ਬਹਿਸਤੀ ਪ੍ਰਾਪਤੀ ਵਾਸਤੇ ਕੋਈ ਲਿਖਿਆ ਵਿਖਾ ਦਿਓ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬੀ ਦੇ ਵਿੱਚ ਸਾਰਿਆਂ ਨੂੰ ਥਾਂ ਦਿੱਤਾ ਜੁਲਾਹਾਂ ਵਿੱਚ ਉਹ ਕਬੀਰ ਜੀ ਬੈਠੇ ਹੈ ਕਿ ਮਿਹਾਰਾਂ ਵਿੱਚੋਂ ਰਵਦਾਸ ਜੀ ਬੈਠੇ ਐ ਤੇ ਮਿਹਾਰਾਂ ਵਿੱਚੋਂ ਬੇਣੀ ਜੀ ਬੈਠੇ ਐ ਜੱਟਾਂ ਵਿੱਚੋਂ ਧੰਨਾ ਜੀ ਬੈਠੇ ਐ ਬ੍ਰਾਹਮਣਾਂ ਵਿੱਚੋਂ ਜੈਦੇਵ ਜੀ ਬੈਠੇ ਐ ਕਿਸਾਨਿਆਂ ਦੇ ਵਿੱਚੋਂ ਸੋ ਸਦਨਾ ਜੀ ਬੈਠੇ ਐ ਨਾਈਆਂ ਦੇ ਵਿੱਚੋਂ ਸੈਣ ਜੀ ਬੈਠੇ ਐ ਵਾਲਮੀਕੀ ਜੀ ਨੂੰ ਹਰੀ ਜਨ ਕਿਹਾ ਜਾਂਦਾ ਉਹਨਾਂ ਵਿੱਚੋਂ ਖੁਦ ਵਾਲਮੀਕਾ ਆਪੀ ਵਿੱਚ ਬੈਠੇ ਐ ਦੱਸੋ ਕਿਹੜਾ ਫਿਰਕਾ ਜੀ ਨੂੰ ਇੱਕ ਥਾਂ ਨਹੀਂ ਮਿਲਿਆ ਇਸ ਵਾਸਤੇ ਕਬੀਰ ਜੀ ਨੇ ਕਹਿ ਦਿੱਤਾ ਕਬੀਰ ਜਿਹਦਾ ਆਪ ਜਾਤਿਆ ਹਾ ਹੱਤਕਾ ਨਾ ਹੀ ਕੋਏ ਜੋਧਾਰ ਕਾਇਸੇ ਸ਼ੂਟ ਗਿਆ ਜੋਧਾਰ ਐਸਾ ਹੋਏ ਇਸ ਵਾਸਤੇ ਵੀ ਸਿੱਖ ਵਖਰੀ ਖੋਵੇਂ